ਤੇਲ ਕੋਈ ਲਾ ਦਾਂਗੇ ਹੁਣ। ਕੱਢ ਕੱਢ ਤਾਂ ਸਹੀ। ਵਾਹਿਗੁਰੂ ਜੀ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਓ ਪਿਆਰੋ।
ਠੀਕ ਹੋ?
ਹਾਂ, ਚੜ੍ਹਦੀ ਕਲਾ ਹੈ।
ਪੈਰਾਂ ਦੀ ਹੋ ਹੈ ਤੁਹਾਨੂੰ?
ਹੈਂ?
ਪੈਰਾਂ ਦੀ ਕੀ ਹੋ ਗਿਆ?
ਚਾਰ ਪੰਜ ਦਿਨ ਦਾ ਹੀ ਹੋਇਆ ਕੰਮ।
ਅੱਛਾ ਜੀ, ਇੱਥੇ ਰਹਿੰਦੇ ਹੋ ਤੁਸੀਂ?
ਹਾਂ, ਇਹ ਘਰ ਹੈ ਆਪਣਾ।
ਅੱਛਾ ਜੀ।
ਜੰਪ ਵਾਲੇ ਇੱਥੋਂ ਦੇ ਆ।
ਠੀਕ ਆ ਜੀ।
ਹਾਂ।
ਤੇ ਪਰਿਵਾਰ 'ਚ ਕੋਈ ਹੈ ਨਹੀਂ?
ਐ ਟਾਈਮ ਮੇਰਾ ਕੋਈ ਨਹੀਂ ਹੈਗਾ।
ਲੋਟ ਬੱਦੀ ਵਾਲੇ ਨੇ
ਅੱਛਾ ਅੱਛਾ ਜੀ।
ਬੱਚਾ ਭਜਨ ਦਾ ਦੱਸਦੇ ਆ।
ਜਿਹੜੇ ਪਹਿਲਾਂ ਵੀ ਆਏ ਸੀ।
ਨਵੇਂ ਪਿੰਡੋਂ ਬੰਦਾ ਆਉਂਦਾ ਸੀ, ਉਹ ਸੇਵਾ ਕਰਕੇ ਜਾਂਦਾ ਸੀ, ਅੱਠੀ ਪੈਰੀ ਆਉਂਦਾ ਸੀ।
ਅੱਛਾ ਜੀ।
ਉਹ ਚਾਹ ਪਾਣੀ ਫਿਰ ਬਣਾ ਕੇ ਰੋਟੀ ਪਾਣੀ ਲਿਆ ਕੇ ਦਿੰਦਾ ਸੀ।
ਹਾਂਜੀ।
ਹਾਂ।
ਠੀਕ ਆ, ਪਰਿਵਾਰ ਦਾ ਕੋਈ ਹੈ ਨਹੀਂ ਮੈਂਬਰ?
ਨਹੀਂ ਹੈ ਨਹੀਂ ਕੋਈ ਵੀ। ਹੈਗਾ ਜੀ ਮੁੰਡਾ। ਜਵਾਨ ਬਾਰੀ ਬਾਤ ਜਵਾਨ ਹੈ।
ਆਉਂਦੇ ਆ ਜੀ, ਆਉਂਦੇ ਆ।
ਆਉਂਦੇ ਜੀ।
ਬਾਈ ਤੁਹਾਨੂੰ ਬੁਲਾਉਂਦੇ ਬਾਈ। ਕਟਿੰਗ ਕਰਦੇ ਬਾਅਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਖੜੇ ਆ ਪਿੰਡ ਕਸਬਾ, ਜ਼ਿਲ੍ਹਾ ਬਰਨਾਲਾ ਵੀ ਜੀ ਬਾਬਾ ਜੀ, ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਖੜੇ ਹਾਂ ਅਸੀਂ, ਜਿੱਥੇ ਇੱਕ ਇੱਕ ਬਾਪੂ ਬਾਰੇ ਸਾਨੂੰ ਦੱਸਿਆ ਗਿਆ ਸੀ, ਇਕੱਲੇ ਹੀ ਰਹਿ ਰਹੇ ਨੇ ਇਸ ਪਰਿਵਾਰ ਦੇ ਵਿੱਚ।
ਮਲੇਰਕੋਟਲਾ।
ਇਹ ਕਹਿੰਦੇ ਸਾਡਾ ਪਰਿਵਾਰ ਦਾ ਕੋਈ ਮੈਂਬਰ ਨਹੀਂ ਆ। ਵੀਰ ਹੁਣਾਂ ਨੇ ਸਾਨੂੰ ਦੱਸਿਆ ਸੀ ਇਹ ਪਿੰਡ ਸਪਾਰ ਤੋਂ ਨੇ। ਸਪਾਰੀ ਤੁਹਾਡਾ ਪਿੰਡ ਬਾਈ?
ਹਾਂਜੀ ਮਹਾਰਾਜ।
ਇਹ ਬਾਈ ਹੁਣੀ ਸਪਾਰ ਤੋਂ ਨੇ। ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਆਹ ਦੇਖੋ ਜਗ੍ਹਾ, ਤੁਸੀਂ ਅੰਦਰ ਦਿਖਾ ਬਾਈ, ਜਿਸ ਜਗ੍ਹਾ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬਾਪੂ ਜੀ ਹੁਣੀ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੂੰ ਕੋਈ ਵੀ ਸੇਵਾ ਸੰਭਾਲ ਕਰਨ ਵਾਲਾ ਅੱਗੇ ਪਿੱਛੇ ਨਹੀਂ ਹੈਗਾ। ਬਾਪੂ ਜੀ ਹੁਣੀ ਗੁਰਸਿੱਖ ਨੇ ਤੇ ਚੱਲ ਫਿਰ ਨਹੀਂ ਸਕਦੇ ਹੁਣ। ਤੇ ਚਲੋ ਬਾਈ ਹੁਣੀ ਕਹਿੰਦੇ ਵੀ ਅਸੀਂ ਕੁਛ ਐਸੀ ਸੇਵਾ ਕਰਕੇ ਜਾਂਦੇ ਹੁੰਦੇ ਇਸ ਬਾਪੂ ਦੀ, ਜਾਂ ਕੋਈ ਹੋਰ ਵੀਰ ਸੀਗੇ ਜੋ ਸੇਵਾ ਸੁਵਾ ਕਰਕੇ ਜਾਂਦੇ ਸੀਗੇ, ਪਰ ਅੱਜ ਦੇ ਸਮੇਂ ਦੇ ਵਿੱਚ ਅਹ, ਨਾਲ ਕੋਈ ਨਹੀਂ ਖੜਦਾ, ਕਿਉਂਕਿ ਆਪਦੇ ਧੀਆਂ ਪੁੱਤਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸੈਟਿੰਗ ਨਹੀਂ ਆਉਂਦੀ ਜਾਂ ਕਿੱਦਾਂ ਲਾ ਸਕਦੇ ਲਾ ਸਕਦੇ ਹੋ ਤੁਸੀਂ। ਤੇ ਅਜੇ ਬਾਪੂ ਜੀ ਨੇ ਅਸੀਂ ਆਪਣੇ Manav Sewa Uttam Sewa ਸੁਸਾਇਟੀ ਪਿੰਡ ਆਂਡੂ ਵਿੱਚ ਲਿਜਾ ਰਹੇ ਹਾਂ, ਜਿੱਥੇ ਇਹਨਾਂ ਦੀ ਸੇਵਾ ਸੰਭਾਲ ਕਰਾਂਗੇ। ਬਾਪੂ ਦੀ ਜੋ ਜ਼ਿੰਦਗੀ ਆ ਉੱਥੇ ਵਧੀਆ ਲੰਘੇ ਤੇ ਪਰਿਵਾਰ ਦੇ ਵਿੱਚ ਅਸੀਂ ਇਹਨਾਂ ਦੇ ਧੀ ਪੁੱਤ ਬਣ ਕੇ ਇਹਨਾਂ ਦੀ ਸੇਵਾ ਕਰਾਂਗੇ। ਤੇ ਬਾਪੂ ਜੀ ਦਾ ਦੇਖ ਲਓ ਕਿਸ ਸਥਾਨ ਦੇ ਵਿੱਚ ਉਹੀ ਕਮਰਾ, ਉੱਪਰ ਵੀ ਛੱਤ ਦੇ ਉੱਪਰ ਚਾਦਰਾਂ ਪਾਈਆਂ ਹੋਈਆਂ ਨੇ। ਇਸ ਜਗ੍ਹਾ ਦੇ ਵਿੱਚ ਹੀ ਮੀਂਹਾਂ ਦੇ ਵਿੱਚ, ਹਨੇਰੀਆਂ ਦੇ ਵਿੱਚ, ਧੁੱਪਾਂ ਦੇ ਵਿੱਚ ਇਸ ਜਗ੍ਹਾ ਤੇ ਹੀ ਆਪਣਾ ਟਾਈਮ ਲੰਘਾ ਰਹੇ ਸੀਗੇ ਬਾਪੂ ਜੀ। ਇੱਦਾਂ ਹੀ ਆ ਜੀ। ਤੇ ਆਹ ਦੇਖ ਲਓ ਜੀ, ਦਿਖਾ ਦਿਓ ਬਾਈ ਹੁਣੀ। ਤੇ ਚਲੋ ਬਾਪੂ ਬਾਬਾ ਚੱਲਦੇ ਆ ਫਿਰ, ਹਨਾ, ਚੱਲਿਓ ਸਾਡੇ ਨਾਲ। ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖੋਲੀ ਮੇਰੇ ਟੱਕ।
ਪਤਾ ਨਹੀਂ ਫਿਰ ਤਾਂ ਕੋਈ ਹੈ ਹੀ ਨਹੀਂ। ਇੱਕ ਤਾਂ ਹੁੰਦਾ ਵੀ ਕੋਈ ਹੋਵੇ, ਇਹਦਾ ਤਾਂ ਕੋਈ ਵੀ ਨਹੀਂ।
ਖੋਲ ਤੇ ਟਾਕੀ ਖੋਲ ਦੇ।
ਕੋਈ ਨੀ। ਵਿੱਚ ਹੋ ਵੀਰੇ ਦੇ।
ਰੋਹਿਤ ਵਿੱਚ ਹੀ।
ਤਾਂ ਹਮ ਚੱਲ ਕੇ ਬਿਠਾ ਦੋ।
ਉੱਪਰ ਉੱਪਰ ਹੌਲੀ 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 ਉੱਪਰ ਬੈਠੋ ਬਾਪੂ।
ਸਹਾਰਾ ਲੈ ਲਓ ਮਾੜਾ ਜਿਹਾ।
ਇਹਦੇ ਉੱਪਰ ਬਿਠਾ ਦੇ ਤੂੰ ਫਿਰ।
ਬਸ ਬਸ ਬਸ।
ਬੈਠੇ ਰਹੋਗੇ ਤੁਸੀਂ ਬਾਪੂ?
ਤਾਂ ਬੈਠਾ ਨਹੀਂ।
ਕੱਪੜੇ ਜਿਹੜੇ ਹੈਗੇ ਵਾਧੂ ਆਪਣੇ ਕੋਲ।